ਦੋਸਤੋ, ਪੰਜਾਬ ਚਪੜਾਸੀ ਭਰਤੀ 2024 ਲਈ ਨੋਟੀਫਿਕੇਸ਼ਨ ਆਊਟ ਕਰ ਦਿੱਤਾ ਗਿਆ ਜੀ। ਦੋਸਤੋ, ਬਿਲਕੁਲ ਰੈਗੂਲਰ ਭਰਤੀ ਹੈ ਜੀ। ਦੋਸਤੋ, ਕਿਵੇਂ ਤੁਸੀਂ ਅਪਲਾਈ ਕਰਨਾ ਤੇ ਕੌਣ-ਕੌਣ ਅਪਲਾਈ ਕਰ ਸਕਦਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਪੋਸਟਾਂ ਨੇ ਚਪੜਾਸੀ ਦੀਆਂ। ਇਹਨਾਂ ਪੋਸਟਾਂ ਲਈ ਜਿਨ੍ਹਾਂ ਉਮੀਦਵਾਰਾਂ ਨੇ 8ਵੀਂ ਪਾਸ ਕੀਤੀ ਆ, ਉਹ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਜਲਦੀ ਤੁਸੀਂ ਅਪਲਾਈ ਕਰ ਲੈਣਾ ਹੋਵੇਗਾ ਜੀ। ਕੋਈ ਪੇਪਰ ਨਹੀਂ, ਕੋਈ ਐਪਲੀਕੇਸ਼ਨ ਫੀਸ ਨਹੀਂ, ਕੇਵਲ ਇੰਟਰਵਿਊ ਦੇ ਬੇਸ ਤੇ ਤੁਹਾਡਾ ਸਿਲੈਕਸ਼ਨ ਕੀਤਾ ਜਾਵੇਗਾ। ਪੂਰੀ ਜਾਣਕਾਰੀ ਇਸ ਵੀਡੀਓ ਵਿੱਚ ਤੁਹਾਨੂੰ ਮਿਲ ਜਾਵੇਗੀ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਅਪਲਾਈ ਕਰਨ ਲਈ ਤੁਹਾਨੂੰ ਇਸ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੋਵੇਗੀ। ਇਸ ਐਪਲੀਕੇਸ਼ਨ ਫਾਰਮ ਦਾ ਲਿੰਕ ਮੈਂ ਆਪਣੇ ਡਿਸਕ੍ਰਿਪਸ਼ਨ ਬਾਕਸ ਦੇ ਦੇਵਾਂਗਾ। ਉੱਥੋਂ ਤੁਸੀਂ ਡਾਊਨਲੋਡ ਕਰਕੇ ਇੱਕ ਵਾਰ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ। ਪੜ੍ਹਨ ਤੋਂ ਬਾਅਦ ਫਿਲਅਪ ਕਰਕੇ ਆਪਣੇ ਡਾਕੂਮੈਂਟ ਸਾਰੇ ਦੇ ਨਾਲ ਲਗਾ ਕੇ ਕਿਸ ਐਡਰੈਸ ਤੇ ਤੁਸੀਂ ਭੇਜਣਾ ਔਰ ਕਿਵੇਂ ਭੇਜਣਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਤੁਸੀਂ ਐਪਲੀਕੇਸ਼ਨ ਫਾਰਮ ਨੂੰ ਫਿਲਅਪ ਕਰ ਲਓ ਜੀ। ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ, ਪਿਤਾ ਜੀ ਦਾ ਨਾਮ ਜਾਂ ਫਿਰ ਪਤੀ ਦਾ ਨਾਮ, date of birth, age, qualification, ਇੱਥੇ ਤੁਸੀਂ ਕੈਟਾਗਰੀ ਮੈਂਸ਼ਨ ਕਰ ਦੇਣੀ ਹੈ ਜੀ। ਉਸ ਤੋਂ ਬਾਅਦ ਪਰਮਾਨੈਂਟ ਐਡਰੈਸ ਤੁਸੀਂ ਮੈਂਸ਼ਨ ਕਰਨਾ ਹੋਵੇਗਾ। ਉਸ ਤੋਂ ਬਾਅਦ ਟੈਂਪਰੇਰੀ ਐਡਰੈਸ ਜੇਕਰ ਤੁਹਾਡਾ ਕੋਈ ਹੈ। ਨੈਸ਼ਨੈਲਿਟੀ ਇੱਥੇ ਤੁਸੀਂ ਮੈਂਸ਼ਨ ਕਰਨੀ ਹੋਵੇਗੀ, ਇੱਥੇ ਇੰਡੀਅਨ ਲਿਖ ਦੇਣਾ ਤੁਸੀਂ। ਲਿਸਟ ਆਫ ਡਾਕੂਮੈਂਟਸ, ਜੋ ਜੋ ਡਾਕੂਮੈਂਟ ਤੁਸੀਂ ਨਾਲ ਲਗਾਉਣ ਲੱਗੇ ਹੋ ਜੀ, ਉਹਨਾਂ ਦੀ ਡਿਟੇਲ ਤੁਹਾਨੂੰ ਇੱਥੇ ਦੇਣੀ ਹੋਵੇਗੀ ਜੀ। ਮੋਬਾਈਲ ਨੰਬਰ ਅਤੇ ਮੇਲ ਆਈਡੀ ਜ਼ਰੂਰ ਲਿਖਿਓ, ਇਹ ਬਹੁਤ ਹੀ ਜ਼ਰੂਰੀ ਹੁੰਦਾ ਜੀ। ਜਦੋਂ ਵੀ ਇੰਟਰਵਿਊ ਵਗੈਰਾ ਹੋਣਾ ਜਾਂ ਫਿਰ ਤੁਹਾਡਾ ਕੋਈ ਟੈਸਟ ਹੋਣਾ, ਤੁਹਾਨੂੰ ਮੈਸੇਜ ਦੁਆਰਾ ਜਾਂ ਮੇਲ ਦੁਆਰਾ ਸੂਚਿਤ ਕਰ ਦਿੱਤਾ ਜਾਵੇਗਾ। ਤੁਹਾਡੇ ਉੱਪਰ ਕਿਸੇ ਪ੍ਰਕਾਰ ਦਾ ਕੋਈ ਕੇਸ ਵਗੈਰਾ ਨਹੀਂ ਚੱਲਦਾ ਹੋਣਾ ਚਾਹੀਦਾ। ਜੇਕਰ ਚੱਲਦਾ ਹੈ ਤਾਂ ਤੁਸੀਂ ਇੱਥੇ ਯੈਸ ਜਾਂ ਨੋ ਲਿਖਣਾ ਹੋਵੇਗਾ। ਲਿਖਣ ਤੋਂ ਬਾਅਦ, ਸਿਗਨੇਚਰ ਕਰਨ ਤੋਂ ਬਾਅਦ ਤੁਸੀਂ ਆਪਣੇ ਡਾਕੂਮੈਂਟਸ ਭੇਜ ਦੇਣੇ ਹੋਣਗੇ ਜੀ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਅੱਜ ਦੀ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੀ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਪਠਾਨਕੋਟ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਇਸ ਐਡਰੈਸ ਤੇ ਤੁਸੀਂ ਆਪਣੇ ਡਾਕੂਮੈਂਟਸ ਭੇਜਣੇ ਹੋਣਗੇ ਜੀ। ਐਪਲੀਕੇਸ਼ਨ ਫਾਰਮ ਦੇ ਨਾਲ ਅਟੈਸਟਡ ਕਾਪੀਜ਼, ਟੈਸਟੀਮੋਨੀਅਲਸ, ਕੁਆਲੀਫਿਕੇਸ਼ਨ ਅਤੇ ਦੋ ਤਾਜ਼ੀਆਂ ਪਾਸਪੋਰਟ ਸਾਈਜ਼ ਫੋਟੋਗ੍ਰਾਫਸ ਅਤੇ ਕੰਪਲੀਟ ਆਪਣਾ ਬਾਇਓਡਾਟਾ ਫਿਲਅਪ ਕਰਨ ਤੋਂ ਬਾਅਦ ਤੁਸੀਂ ਭੇਜ ਦੇਣਾ ਹੋਵੇਗਾ ਜੀ। ਜੋ ਲਾਸਟ ਡੇਟ ਹੈ ਜੀ, 1/4/2024 5 ਵਜੇ ਤੱਕ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕੋਗੇ। ਪੋਸਟਾਂ ਨੇ ਜੀ ਗਰੁੱਪ ਡੀ ਦੀਆਂ, ਬਿਲਕੁਲ ਰੈਗੂਲਰ ਬੇਸ ਤੇ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਹਰ ਇੱਕ ਨਵੀਂ ਭਰਤੀ ਜਾਣਕਾਰੀ ਸਭ ਤੋਂ ਪਹਿਲਾਂ ਪਾਉਣ ਲਈ। ਦੋਸਤੋ, ਪੋਸਟ ਡਿਟੇਲ, ਕੁਆਲੀਫਿਕੇਸ਼ਨ ਤੇ ਸੈਲਰੀ ਕੁਝ ਇਸ ਪ੍ਰਕਾਰ ਹੈ ਜੀ। ਦੋਸਤੋ, ਪੋਸਟਾਂ ਨੇ ਚਪੜਾਸੀ ਦੀਆਂ। ਟੋਟਲ ਪੋਸਟਾਂ ਨੇ ਜੀ ਤਿੰਨ, ਜਿਹਦੇ ਵਿੱਚ ਸਪੋਰਟਸਮੈਨ ਦੀ ਇੱਕ ਪੋਸਟ ਹੈ ਜੀ, ਹੈਂਡੀਕੈਪਟਸ ਜੋ ਉਮੀਦਵਾਰ ਨੇ ਉਹਨਾਂ ਲਈ ਇੱਕ ਪੋਸਟ ਹੈ ਜੀ, ਐਸਸੀ ਸਪੋਰਟਸਮੈਨ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਇਹਨਾਂ ਪੋਸਟਾਂ ਲਈ 18,000 ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। 8ਵੀਂ ਤੁਸੀਂ ਪਾਸ ਕੀਤੀ ਹੈ, ਪੰਜਾਬੀ ਤੋਂ ਨੌਲੇਜ ਹੈ, ਉਮਰ ਹੱਦ ਜੀ 18 ਤੋਂ ਲੈ ਕੇ 35 ਸਾਲ ਦੇ ਵਿਚਕਾਰ, ਤਾਂ ਤੁਸੀਂ ਅਪਲਾਈ ਕਰ ਸਕੋਗੇ ਅਤੇ ਏਜ ਰਿਲੈਕਸੇਸ਼ਨ ਵੀ ਦਿੱਤਾ ਜਾਵੇਗਾ। ਇਹ ਐਪਲੀਕੇਸ਼ਨ ਫਾਰਮ ਹੈ ਜੀ, ਜਿਹਦਾ ਲਿੰਕ ਤੁਹਾਨੂੰ ਮੇਰੇ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਵੇਗਾ।
ਇਹਨਾਂ ਪੋਸਟਾਂ ਲਈ ਡਾਇਰੈਕਟ ਤੁਹਾਡਾ ਇੰਟਰਵਿਊ ਹੋਵੇਗਾ, ਨਾ ਤੁਹਾਡਾ ਕੋਈ ਪੇਪਰ, ਨਾ ਕੋਈ ਐਪਲੀਕੇਸ਼ਨ ਫੀਸ ਹੈ ਜੀ। ਇੰਟਰਵਿਊ ਦਾ ਸ਼ਡਿਊਲ ਕੁਛ ਇਸ ਪ੍ਰਕਾਰ ਹੈ ਜੀ। ਏ ਤੋਂ ਲੈ ਕੇ ਜੇ ਤੱਕ ਦੇ ਜਿੰਨੇ ਉਮੀਦਵਾਰ ਨੇ ਜੀ, ਉਹਨਾਂ ਦਾ ਇੰਟਰਵਿਊ 8/4/2024 ਨੂੰ ਹੋਵੇਗਾ ਜੀ। ਕੇ ਤੋਂ ਲੈ ਕੇ ਆਰ ਤੱਕ ਦੇ ਜਿੰਨੇ ਉਮੀਦਵਾਰ ਨੇ ਜੀ, ਉਹਨਾਂ ਦਾ ਇੰਟਰਵਿਊ 9/4/2024 ਨੂੰ ਹੋਵੇਗਾ ਜੀ। ਐਸ ਤੋਂ ਲੈ ਕੇ ਜ਼ੈਡ ਤੱਕ ਦੇ ਜਿੰਨੇ ਉਮੀਦਵਾਰ ਨੇ ਜੀ, ਉਹਨਾਂ ਦਾ ਇੰਟਰਵਿਊ 10/4/2024 ਨੂੰ ਹੋਵੇਗਾ ਜੀ। ਤੁਸੀਂ ਆਪਣੇ ਓਰੀਜਨਲ ਡਾਕੂਮੈਂਟਸ ਲੈ ਕੇ ਪਹੁੰਚ ਜਾਣਾ ਹੋਵੇਗਾ। ਐਡਰੈਸ ਉੱਪਰ ਮੈਂਸ਼ਨ ਕੀਤਾ ਗਿਆ ਜੀ। ਪੋਸਟਾਂ ਦੀ ਗਿਣਤੀ ਨੂੰ ਘਟਾਇਆ ਵਧਾਇਆ ਜਾ ਸਕਦਾ ਜੀ। ਇੰਟਰਵਿਊ ਅਟੈਂਡ ਕਰਨ ਲਈ ਤੁਹਾਨੂੰ ਕੋਈ ਟੀਏ ਦਾ ਭੁਗਤਾਨ ਨਹੀਂ ਕੀਤਾ ਜਾਵੇਗਾ। ਹੋਰ ਵਧੇਰੇ ਜਾਣਕਾਰੀ ਇਹਨਾਂ ਨੇ ਮੈਂਸ਼ਨ ਕੀਤੀ, ਇੱਕ ਵਾਰ ਤੁਸੀਂ ਰੀਡ ਕਰ ਲੈਣਾ ਜੀ। ਰੀਡ ਕਰਨ ਤੋਂ ਬਾਅਦ ਤੁਸੀਂ ਅਪਲਾਈ ਕਰ ਲੈਣਾ ਹੋਵੇਗਾ ਜੀ। ਐਡਰੈਸ ਇੱਥੇ ਮੈਂਸ਼ਨ ਕੀਤਾ ਗਿਆ, ਇਸ ਐਡਰੈਸ ਤੇ ਵੀ ਤੁਸੀਂ ਆਪਣੇ ਡਾਕੂਮੈਂਟਸ ਭੇਜ ਸਕੋਗੇ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।